ਬਠਿੰਡਾ ਦੀ ਮਹਿਣਾ ਬਸਤੀ ਵਿਖੇ ਸੀਵਰ ਦੀ ਸਮੱਸਿਆ ਤੋਂ ਪਰੇਸ਼ਾਨ ਲੋਕਾਂ ਕੀਤੀ ਨਗਰ ਨਿਗਮ, ਵਿਧਾਇਕ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਅਤੇ ਨਗਰ ਨਿਗਮ ਦੇ ਬਾਹਰ ਧਰਨਾ ਲਗਾਉਣ ਦੀ ਦਿੱਤੀ ਚੇਤਾਵਨੀ। ਮੰਗਲਵਾਰ ਨੂੰ 5:15 ਦੇ ਲਗਭਗ ਬਠਿੰਡਾ ਦੇ ਮਹਿਣਾ ਬਸਤੀ ਵਿਖੇ ਸਾਰੇ ਮੁਹੱਲਾ ਨਿਵਾਸੀ ਹੋਏ ਇਕੱਠੇ ਅਤੇ ਇਸ ਮੌਕੇ ਉਹਨਾਂ ਵੱਲੋਂ ਬੋਲਦਿਆਂ ਕਿਹਾ ਕਿ ਲੰਬੇ ਸਮੇਂ ਤੋਂ ਬਠਿੰਡਾ ਦੀ ਮਹਿਣਾ ਬਸਤੀ ਦੇ ਅੰਦਰ ਸੀਵਰ ਦੀ ਸਮੱਸਿਆ ਚੱਲ ਰਹੀ ਹੈ, ਜਿੱਥੇ ਬੱਚਿਆਂ ਨੂੰ ਆਪਣਾ ਸਕੂਲ ਭੇਜਣਾ ਔਖਾ ਹੋਇਆ ਪਿਆ, ਉੱਥੇ ਨੂੰ ਆਪ ਵੀ ਲੰਘਣਾ ਮੁਸ਼ਕਲ ਹੋਇਆ ਪਿਆ, ਜਿਸ ਨੂੰ ਲੈ ਕੇ ਉਹ ਆਪਣਾ ਕਾਫੀ ਪਰੇਸ਼ਾਨ ਹਨ ਅਤੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਹਰ ਘਰ ਦੇ ਅੰਦਰ ਇੱਕ ਦੋ ਵਿਅਕਤੀ ਆਪਣਾ ਬਿਮਾਰ ਪਏ ਹਨ। ਇਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਵਿਧਾਇਕ, ਬਠਿੰਡਾ ਨਗਰ ਨਿਗਮ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਆਪਣਾ ਬੋਲਿਆ ਕਿ ਜਲਦੀ ਤੋਂ ਜਲਦੀ ਇਸ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਉਹਨਾਂ ਵੱਲੋਂ ਆਪਣਾ ਬਠਿੰਡਾ ਦੇ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਮਹਿਣਾ ਬਸਤੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਮਹਿਣਾ ਬਸਤੀ ਦੇ ਵਿੱਚ ਸੀਵਰ ਦੀ ਲੰਬੇ ਸਮੇਂ ਤੋਂ ਸਮੱਸਿਆ ਚੱਲ ਰਹੀ ਹੈ ਅਤੇ ਸਾਰਾ ਗੰਦਾ ਪਾਣੀ ਸੜਕਾਂ ਤੇ ਆ ਚੁੱਕਾ ਹੈ, ਲੋਕਾਂ ਨੂੰ ਲੰਘਣਾ ਮੁਸ਼ਕਲ ਹੋ ਚੁੱਕਾ ਹੈ। ਇਸ ਨੂੰ ਲੈ ਕੇ ਅੱਜ ਅੱਕੇ ਹੋਏ ਲੋਕਾਂ ਵੱਲੋਂ ਸਾਰੇ ਮੁਹੱਲੇ ਨੇ ਇਕੱਠਾ ਹੋ ਕੇ ਨਗਰ ਨਿਗਮ ਅਤੇ ਆਪਣਾ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਪੰਜਾਬ ਸਰਕਾਰ ਦੇ ਆਪਣੇ ਖਿਲਾਫ ਇਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ।
ਸਾਡੀਆਂ ਸਮੱਸਿਆ ਦਾ ਹੱਲ ਕਰੋ। ਸਾਡੀਆਂ ਸਮੱਸਿਆ ਦਾ ਹੱਲ ਕਰੋ। ਬਠਿੰਡੇ ਦਾ ਵਿਧਾਇਕ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੀਆਂ ਸਮੱਸਿਆ ਦਾ ਹੱਲ ਕਰੋ। ਹੱਲ ਕਰੋ, ਹੱਲ ਕਰੋ। ਸਾਡੀਆਂ ਸਮੱਸਿਆ ਦਾ ਹੱਲ ਕਰੋ। ਹੱਲ ਕਰੋ, ਹੱਲ ਕਰੋ। ਨਗਰ ਨਿਗਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ?
ਮੇਰਾ ਨਾਮ ਸੁਖਦੇਵ ਕੌਰ ਹੈ ਜੀ, ਮਹਿਣਾ ਬਸਤੀ ਹੈ, ਗਲੀ ਨੰਬਰ 4 ਦੇ ਰਹਿਣ ਵਾਲੀ ਹਾਂ।
ਕੀ ਮਾਮਲਾ ਅੱਜ ਨਾਅਰੇਬਾਜ਼ੀ ਕੀਤੀ ਗਈ ਹੈ? ਕੀ ਮਾਮਲਾ?
ਹਾਂਜੀ, ਨਾਅਰੇਬਾਜ਼ੀ ਇਸ ਕਰਕੇ ਕੀਤੀ ਗਈ ਹੈ, ਸਾਡੇ ਗਲੀ ਦੇ ਵਿੱਚ ਬਹੁਤ ਜ਼ਿਆਦਾ ਨਰਕ ਆ, ਬੱਚੇ ਸਕੂਲ ਜਾਣ ਤੋਂ ਬੈਠੇ ਆ, ਬਜ਼ੁਰਗ ਨੂੰ ਦਵਾਈ ਦਵਾਉਣ ਤੋਂ ਬੈਠੇ ਆ, ਕੋਈ ਜਾ ਨਹੀਂ ਸਕਦਾ ਕਿਸੇ ਪਾਸੇ ਵੀ। ਤੇ ਉਹਦੇ ਕਰਕੇ ਸਾਡੀਆਂ ਗਲੀਆਂ ਮਹੱਲਾ ਨਾਲ ਹੀ ਸਾਡਾ ਬੇਗਰਕ ਆ, ਸਿਰਫ ਅਸੀਂ ਦਵਾਈਆਂ ਤੇ ਹੀ ਚੱਲਦੇ ਆ, ਇਹ ਗਰਕ ਕਰਕੇ।
ਜੇ ਨਹੀਂ ਹੱਲ ਹੁੰਦਾ ਫਿਰ ਕੀ ਸਮੱਸਿਆ ਹੈ?
ਸਾਡਾ ਗਲੀਆਂ ਦਾ ਹੱਲ ਕੀਤਾ ਜਾਵੇ ਤੇ ਨਹੀਂ ਤਾਂ ਧਰਨਾ ਦਿੱਤਾ ਜਾਊਗਾ।
ਸਿੰਘ ਹੈ ਜੀ ਮੇਰਾ ਨਾਮ, ਮਹਿਣਾ ਬਸਤੀ ਦੇ ਰਹਿਣ ਵਾਲੇ ਜੀ, ਗਲੀ ਨੰਬਰ 5।
ਕੀ ਮਾਮਲਾ ਕੀ ਹੈ?
ਮਾਮਲਾ ਸਰ ਸਾਡਾ ਇਹੀ ਹੈ, ਜਦੋਂ ਦੇ ਸੀਵਰ ਪਏ ਆ, ਉਦੋਂ ਦਾ ਇਹਨਾਂ ਦੀ ਲੀਕੇਜ ਇੰਨੀ ਜ਼ਿਆਦਾ ਆ ਨਾ, 1% ਵੀ ਪਾਣੀ ਨਹੀਂ ਗਾਹਾਂ ਲੰਘਦਾ ਜੀ। ਡੇਲੀ ਸਮੱਸਿਆ ਇਹਨਾਂ ਦੀ ਇਹੀ ਰਹਿੰਦਾ ਜੀ, ਕੋਈ ਬਾਂਸ ਮਾਰ ਕੇ ਚਲਾ ਜਾਂਦਾ, ਕੋਈ ਹੱਲ ਨਹੀਂ ਉਹਨਾਂ ਦਾ, 2 ਦਿਨਾਂ ਬਾਅਦ ਉਹੀ ਹਾਲ, ਫੇਰ ਉਹੀ ਹਾਲ। ਇੱਕ ਵੀ ਪਰਸੈਂਟ ਸਾਡਾ ਪਾਣੀ ਦਾ ਡਾਊਨ ਨਹੀਂ ਹੋ ਰਿਹਾ ਸੀਵਰ ਦਾ। ਇਹ ਪਾਣੀ ਵਿੱਚ ਇੰਨੇ ਲੋਕ ਬਿਮਾਰ ਹੋਏ ਪਏ ਨੇ, ਬਹੁਤ ਜ਼ਿਆਦਾ ਲੋਕ, ਹਰੇਕ ਘਰ ਦੇ ਵਿੱਚ ਬਿਮਾਰ, ਹਰੇਕ ਘਰ ਦੇ ਵਿੱਚ ਲੋਕ ਬਿਮਾਰ ਹੋਏ ਪਏ, ਬੱਚੇ ਤੋਂ ਬੱਚਾ ਸਕੂਲ ਜਾਣ ਤੋਂ ਬਹੁਤ ਜ਼ਿਆਦਾ ਉਹ ਕਰ ਰਹੇ ਆ ਬੱਚੇ।
ਪ੍ਰਸ਼ਾਸਨ ਨੂੰ ਕੋਈ ਲਿਖ ਕੇ ਦਿੱਤਾ
ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਜੀ, ਚਾਰ ਪੰਜ ਵਾਰੀ ਐਪਲੀਕੇਸ਼ਨ ਦਿੱਤੀ, ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਗਈ, ਪਰ ਉਹ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ ਜੀ।
ਹੁਣ ਜੇ ਨਹੀਂ ਹੱਲ ਹੁੰਦਾ ਫਿਰ ਅਗਲਾ ਕੀ ਕਰ ਸਕਦੇ?
ਫਿਰ ਇਸ ਤੋਂ ਬਾਅਦ ਹੀ ਅਸੀਂ ਫਿਰ ਧਰਨਾ ਲਾਵਾਂਗੇ ਜੀ ਨਗਰ ਨਿਗਮ ਦੇ ਮੂਹਰੇ, ਤੇ ਜੇ ਸਾਡਾ ਨਾ ਹੱਲ ਹੋਇਆ ਤਾਂ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਮਹਿਣਾ ਬਸਤੀ ਜੀ।
ਕੀ ਨਾਮ ਤੁਹਾਡਾ?
ਨਾਮ ਮੇਰਾ, ਮੈਨੂੰ ਲੀਲਾ ਲੀਲਾ ਕਹਿੰਦੇ ਜ਼ਿਆਦੇ ਤਾਂ ਵੈਸੇ।
ਸਮੱਸਿਆ ਕੀ ਆ ਰਹੀ, ਕੀ ਸਮੱਸਿਆ?
ਸਮੱਸਿਆ ਸਾਡੀ ਪਾਣੀ ਦੀ ਬਹੁਤ ਜ਼ਿਆਦਾ ਹੈ ਜੀ। ਤੇ ਅਸੀਂ ਲੰਘਣਾ ਟੱਪਣਾ ਬੜਾ ਮੁਸ਼ਕਲ ਹੁੰਦਾ ਸਾਨੂੰ। ਤੇ ਅੱਜ ਕੱਲ੍ਹ ਹੁਣ ਇਹਨਾਂ ਠੰਡ ਦਾ ਟਾਈਮ ਪੈਂਦਾ ਗਾ ਤੇ ਬੀਜ ਦੀ ਪਾਣੀ ਦੇ ਲੰਘਣਾ ਤੇ ਬਿਮਾਰ ਤਾਂ ਹੋਊਗਾ ਹੀ ਹੋਊਗਾ ਅਗਲਾ। ਜੇ ਬੱਚੇ ਲੰਘਦੇ, ਬੱਚੇ ਵੀ ਬਿਮਾਰ ਹੈ, ਅਸੀਂ ਲੰਘਦੇ, ਅਸੀਂ ਵੀ ਬਿਮਾਰ ਹੈ। ਸ਼ਾਮਾਂ ਨੂੰ ਸਾਡੀ ਵੈਸੇ ਵੀ ਕੋਈ ਪਿਕਨਿਕ ਵੀ ਲੱਗਾ ਹੁੰਦਾ, ਕਈ ਵਾਰੀ ਅਸੀਂ ਵਿੱਚ ਜਮਾ ਹੋਈ ਲੱਗ ਜਾਂਦੀ ਛਾਲ ਵਿੱਚ ਸਾਡੀ। ਇੰਨੀ ਬੁਰੀ ਹਾਲਤ ਸਾਡੇ, ਮਤਲਬ ਰਹਿਣ ਦਾ ਕੋਈ ਹੱਜ ਨਹੀਂ ਸਾਡਾ।
ਬਿਮਾਰ ਕਿੰਨੇ ਕੁ ਲੋਕ ਪਏ ਜੀ ਕਰਦੇ ਆ?
ਬਿਮਾਰ ਬਹੁਤੇ ਪਏ ਆ, ਮੇਰੇ ਪਏ ਆ ਬੱਚੇ ਬਿਮਾਰ ਮੇਰੇ। ਬੱਚੇ ਕਿਸੇ ਪਾਸੇ ਲੰਘ ਨਹੀਂ ਸਕਦੇ, ਕਿਸੇ ਪਾਸੇ ਜਾ ਨਹੀਂ ਸਕਦੇ। ਬੱਚੇ ਬਹੁਤ ਹੀ ਸਾਰੀ ਦਿਹਾੜੀ ਲੂੜਾ ਲੜੇ ਚ ਰਹਿੰਦੇ ਨੇ।
ਲੋਹੜੀ ਦਾ ਤਿਉਹਾਰ ਨਾਲ ਕੀ ਹੈ, ਲੋਹੜੀ ਜੇ ਆਪਾਂ ਮਨਾਈ ਕਿਸ ਤਰ੍ਹਾਂ?
ਨਹੀਂ, ਲੋਹੜੀ ਅਸੀਂ ਕੋਈ ਕਿਸੇ ਤੱਕ ਨਹੀਂ ਮਨਾਈ ਨਹੀਂ ਅਸੀਂ ਤਾਂ। ਬੱਚੇ ਕਿਹੜੀਆਂ ਗਲੀਆਂ ਦੇ ਵਿੱਚੋਂ ਜਾ ਕੇ ਪਾਥੀਆਂ ਮੰਗ ਕੇ ਲਿਆਉਣ, ਕਿੱਥੇ ਜਾਣ? ਅਸੀਂ ਕਹਿੰਦੇ ਨਹੀਂ, ਗੰਦੇ ਪਾਣੀ 'ਚ ਨਹੀਂ ਵੜਨਾ। ਤੇ ਐਡਾ ਸੀਵਰਾਂ ਦਾ ਗੰਦਾ ਪਾਣੀ ਹੈ ਤੇ ਬਹੁਤ ਜ਼ਿਆਦੇ।
ਸਾਰੀਆਂ ਗਲੀਆਂ ਦਾ ਇਹੀ ਹਾਲ ਹੈ?
ਸਾਡਾ ਜੀ ਇੱਧਰਲਾ ਪਾਸਾ ਸਾਰਿਆਂ ਗਲੀਆਂ ਦਾ ਇੱਕੋ ਹੀ ਹਾਲ ਹੈ।
ਕਿੰਨੇ ਚਿਰ ਤੋਂ?
ਤੇ ਸਾਨੂੰ ਜੀ ਆਹ ਜਿਉਂ ਸੀਵਰ ਪਏ ਆ ਹੋ ਗਏ 5-4 ਸਾਲ, ਮਤਲਬ ਵੀ ਸਾਡੇ ਅਸੀਂ ਕੀ ਮਤਲਬ ਚੱਜ ਦੀ ਜ਼ਿੰਦਗੀ ਜੀ ਨਹੀਂ ਰਹੇ ਅਸੀਂ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਸਰ, ਮੇਰਾ ਨਾਮ ਬਿੱਟੂ ਸਿੰਘ ਹੈਗਾ। ਇਹ ਮਹਿਣਾ ਬਸਤੀ ਹੈ ਜੀ, ਆਪਣੇ ਅਮਰਪੁਰਾ ਦੇ ਨਾਲ ਜਿਹੜਾ ਏਰੀਆ ਹੈਗਾ।
ਕੀ ਮਾਮਲਾ ਹੈ ਪ੍ਰਦਰਸ਼ਨ ਕੀਤਾ?
ਇਹ ਮਾਮਲਾ ਸਰ, ਸਾਨੂੰ ਤਕਰੀਬਨ 2 ਸਾਲ ਹੋ ਗਏ ਸਾਨੂੰ ਸਰ ਸੀਵਰ ਦੀ ਸਮੱਸਿਆ ਨਾਲ ਬਹੁਤ ਮਤਲਬ ਕਿ ਵੀ ਵੱਡੇ ਪੱਧਰ ਤੇ ਸਾਡੇ ਇੱਥੇ ਉਹ ਬਾਜਾਂ ਮਾਰ ਕੇ ਜਾ ਵੜਦੇ, ਦੂਜੇ ਦਿਨ ਉਹ ਫੇਰ ਖੜ ਜਾਂਦਾ ਗਾ। ਸਾਨੂੰ ਤਕਰੀਬਨ 2 ਸਾਲ ਹੋ ਗਏ ਇਹਨਾਂ ਜੂਝਦਿਆਂ ਨੂੰ, ਕੋਈ ਪ੍ਰਸ਼ਾਸਨ ਦਾ ਨਹੀਂ ਕੋਈ ਸੁਣਦਾ ਸੀ। ਐਪਲੀਕੇਸ਼ਨਾਂ ਦੇ ਦੇ ਵੀ ਥੱਕ ਗਏ। ਸਾਡੇ ਮਹੱਲੇ ਦੇ ਇੱਥੇ ਆਟੋ ਭਰ ਭਰ ਕੇ ਵੀ ਅਫਸਰਾਂ ਕੋਲੇ ਜਾ ਜਾ ਕੇ ਥੱਕ ਗਏ ਵੀ ਸਾਡੀ ਇਹਦਾ ਮਸਲਾ ਹੱਲ ਕਰੋ ਜੀ, ਸਾਡਾ ਕੋਈ ਨਾ ਕੋਈ ਹੱਲ ਕਰੋ ਜੀ ਇਹਦਾ, ਪਰ ਕੋਈ ਹੱਲ ਨਹੀਂ ਹੋਇਆ ਅੱਜ ਤੱਕ। ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਅਫਸਰਸ਼ਾਹੀ ਨੂੰ ਵੀ ਕਹਿਣਾ ਚਾਹੁੰਦੇ ਆ, ਜਿਹੜੇ ਕੁਰਸੀਆਂ ਤੇ ਬੈਠੇ ਹੈਗੇ, ਵੀ ਲੋਕਾਂ ਨੂੰ ਤੁਸੀਂ ਮੰਨ ਕੇ ਚਲੋ ਆਪਾਂ ਸੁੱਖ ਸੁਵਿਧਾ ਖਾਤਰ ਆਪਾਂ ਇਹ ਕੁਰਸੀਆਂ ਤੇ ਚਲੋ ਪ੍ਰਮਾਤਮਾ ਨੇ ਤੁਹਾਨੂੰ ਬਖਸ਼ੀਆਂ ਗਾ, ਆਪਾਂ ਕਹਿੰਦੇ ਚਲੋ ਬਹੁਤ ਵਧੀਆ ਹੈਗਾ। ਸਾਡੇ ਕੋਲ ਦੀਵਾਲੀ ਕੋਈ ਸਾਡੀ ਦੀਵਾਲੀ ਨਹੀਂ, ਕੋਈ ਸਾਡੀ ਲੋਹੜੀ ਨਹੀਂ ਗੀ, ਸਾਰਾ ਕੁਝ ਗੰਦੇ ਪਾਣੀ 'ਚ ਮੰਨ ਕੇ ਚਲੋ ਬਹੁਤ ਔਖਾ ਗਾ। ਜਵਾਕਾਂ ਨਾਲ ਸਕੂਲ ਜਾਣਾ, ਵਿੱਚ ਡਿੱਗ ਪੈਂਦੇ ਆ ਜੀ ਲੰਘਦੇ ਟੱਪਦੇ ਵਿੱਚ ਉਹਦੇ।
ਲੋਹੜੀ ਵੀ ਨਹੀਂ ਮਨਾਈ ਗਈ?
ਨਹੀਂ, ਲੋਹੜੀ ਮਨਾਈਏ ਕਿੱਥੇ ਜੀ? ਪਾਥੀਆਂ ਕਿੱਥੇ ਵਾਲੀ, ਪਾਣੀ ਹੈ ਸਾਡੇ ਬਾਰੇ ਤਾਂ ਜੀ। ਵੀ ਇੰਨਾ ਬੁਰਾ ਹਾਲ ਆ ਸਾਡੇ ਜੀ।